ਸਾਈ ਮੈਂਡਾ ਨਾ ਮੀਨਾ, ਨਾਨਕ ਸਾਰ ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ ਦਾਨਾ ਮੀਨਾ। ਸਾਈ ਮੈਂਡਾ, ਨਾਨਕ ਸਾਰ ਨਾ ਜਾਣਾ। ਪੌੜੀ ਵੱਡੇ ਵੱਡਾ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਗਾਏ ਗਾਇਆ ਖੇਲੇ।
ਕਰੀਏ।
ਅੱਜ ਤੁਸੀਂ ਗੁਰਦੁਆਰਾ ਕਤਲਗੜ੍ਹ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਚਮਕੌਰ ਸਾਹਿਬ ਦੀ ਧਰਤੀ ਤੇ ਅਸੀਂ ਸਾਡੀ ਵਾਰਸ ਪੰਜਾਬ ਜਥੇਬੰਦੀ ਤੇ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਪਹੁੰਚੀ ਆ ਤੇ ਅਸੀਂ ਇਸ ਇਲਾਕੇ ਵਿੱਚ ਸੱਦਾ ਪੱਤਰ ਇੱਕ ਦਸ ਤਰੀਕ ਦਾ ਸਾਡਾ ਸਮਾਗਮ ਆ। ਸਮਾਗਮ ਨੂੰ ਅਸੀਂ ਇੱਕ ਸੈਮੀਨਾਰ ਦਾ ਰੂਪ ਆ, ਪਾਣੀਆਂ ਦੇ ਰਾਖੇ, ਜਿਹੜਾ ਭਾਈ ਬਲਵਿੰਦਰ ਸਿੰਘ ਜੀ ਜਟਾਣਾ ਤੇ ਚਰਨਜੀਤ ਸਿੰਘ ਜੀ ਚੰਨਾ, ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਪਾਣੀਆਂ ਦੇ ਰਾਖੇ ਸਮਾਗਮ ਜੋ ਬਾਘੇ ਪੁਰਾਣੇ ਦੀ ਧਰਤੀ ਤੇ ਜ਼ਿਲ੍ਹਾ ਮੋਗਾ ਵਿਖੇ ਦਸ ਤਰੀਕ ਨੂੰ, ਦਸ ਜੁਲਾਈ ਨੂੰ ਕੀਤਾ ਜਾ ਰਿਹਾ, ਉਹਦੇ ਸਬੰਧ ਵਿੱਚ ਇੱਥੇ ਸੱਦਾ ਪੱਤਰ ਦੇਣ ਆਏ ਸੀ ਇਸ ਹਲਕੇ 'ਚ, ਜਿਵੇਂ ਆਪਾਂ ਚਮਕੌਰ ਸਾਹਿਬ ਦੀ ਧਰਤੀ ਤੇ ਤੇ ਵੱਖ ਵੱਖ ਆਪਣੇ ਜਿਹੜੇ ਸਾਡੀਆਂ ਟੀਮਾਂ ਇੱਥੇ ਥੱਲੇ ਲੱਗੀਆਂ ਹੋਈਆਂ, ਉਹਨਾਂ ਨਾਲ ਵੀ ਅਸੀਂ ਵਿਚਾਰ ਵਟਾਂਦਰੇ ਕੀਤੇ ਆ ਤੇ ਆਉਣ ਵਾਲੇ ਪ੍ਰੋਗਰਾਮ ਜਿਹੜੇ ਅਸੀਂ ਅਗਲੇ ਮਹੀਨੇ 'ਚ ਇਸ ਚਮਕੌਰ ਸਾਹਿਬ ਦੀ ਧਰਤੀ ਤੇ ਉਲੀਕਣੇ ਆ ਵਾਰਸ ਪੰਜਾਬ ਜਥੇਬੰਦੀ ਤੇ ਅਕਾਲੀ ਦਲ ਵਾਰਸ ਪੰਜਾਬ ਵੱਲੋਂ, ਉਹਨਾਂ ਦੇ ਸਬੰਧ ਵਿੱਚ ਵੀ ਸਾਡੀਆਂ ਮੀਟਿੰਗਾਂ ਹੋਈਆਂ। ਤੇ ਜਿਹੜਾ ਮੈਂ ਹੋਰ ਵਿਸਤਾਰਪੂਰਵਕ ਦੱਸਦਾ ਵੀ ਜਿਹੜਾ ਦਸ ਤਰੀਕ ਨੂੰ ਸਾਡਾ ਸਮਾਗਮ ਆ, ਉਹ ਪਾਣੀਆਂ ਦੇ ਰਾਖੇ, ਉਹ ਆਪਣੇ ਯੋਧਿਆਂ ਦੀ ਯਾਦ ਵਿੱਚ, ਸ਼ਹੀਦਾਂ ਦੀ ਯਾਦ ਵਿੱਚ ਆ, ਜਿਨ੍ਹਾਂ ਨੇ ਆਪਣਾ ਜੀਵਨ ਪੰਜਾਬ ਲੇਖੇ, ਪੰਜਾਬ ਦੇ ਪਾਣੀਆਂ ਲੇਖੇ, ਪੰਥ ਲੇਖੇ ਲਾਤਾ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਉਹ ਸਮਾਗਮ ਉਲੀਕਿਆ ਗਿਆ ਹੈਗਾ। ਤੇ ਤੁਹਾਡੀ ਪ੍ਰੈਸ ਦੇ ਜ਼ਰੀਏ ਵੀ ਅਸੀਂ ਸਾਰੀ ਸਮੂਹ ਸੰਗਤ ਨੂੰ ਹੱਥ ਜੋੜ ਕੇ ਉਸ ਸਮਾਗਮ ਵਿੱਚ ਪਹੁੰਚਣ ਦੀ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।